ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਕਹਾਣੀ ਦਾ। ਭੈਣ ਭਰਾ ਨੇ ਬਿੰਦਰ ਤੇ ਜੀਤੀ। ਬਿੰਦਰ ਨਾਲੋਂ ਜੀਤੀ, ਉਹਦੀ ਭੈਣ, ਕੋਈ 4 ਕੁ ਸਾਲ ਛੋਟੀ ਹੁੰਦੀ ਹੈ। ਤਾਂ ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਹੁਣ ਉਹਨਾਂ ਦੀ ਮਾਂ ਉਹਨਾਂ ਨੂੰ ਪਾਲਦੀ ਹੈ ਜਿਵੇਂ ਕਿਵੇਂ ਹੋ ਕੇ। ਭੈਣ ਭਾਈ ਦਾ ਇੰਨਾ ਪਿਆਰ ਹੁੰਦਾ। ਇੱਕ ਦਿਨ ਜੀਤੀ ਨੂੰ ਬੁਖਾਰ ਚੜ੍ਹ ਗਿਆ, ਉਹ ਪਈ। ਬਿੰਦਰ ਤੋਂ ਦੇਖੀ ਨਾ ਜਾਵੇ ਵੀ ਮੇਰੀ ਭੈਣ ਪਈ ਕਿਉਂ ਹੈ। ਉਹਨੂੰ ਕਹਿੰਦਾ, ਉਹਨੂੰ ਛੇੜਨ ਲੱਗ ਗਿਆ, "ਜੀਤੀ, ਤੂੰ ਕਿਉਂ ਪਈ ਆਂ, ਹੋ ਖੜ੍ਹੀ।" ਉਹਦੀ ਮਾਂ ਕਹਿੰਦੀ, "ਵੇ ਪੁੱਤ, ਇਹਨੂੰ ਛੇੜ ਨਾ, ਇਹਨੂੰ ਤਾਂ ਬੁਖਾਰ ਚੜ੍ਹਿਆ ਹੋਇਆ ਹੈ।" ਕਹਿੰਦਾ, "ਜੀਤੀ, ਤੂੰ ਖੜ੍ਹੀ ਹੋ ਇੱਥੇ, ਮੈਂ ਪੈਨਾ, ਤੇਰੇ ਵੰਡੇ ਦਾ ਫਿਰ ਮੈਨੂੰ ਚੜ੍ਹ ਜੂ, ਤੂੰ ਠੀਕ ਹੋ ਜਾਏਂਗੀ।" ਇੰਨਾ ਉਹਨਾਂ ਦੇ ਵਿੱਚ ਪਿਆਰ ਬਣਿਆ ਹੋਇਆ ਭੈਣ ਭਾਈ ਦਾ। ਤਾਂ ਹੁਣ ਮਾਂ ਉਹਨਾਂ ਨੂੰ ਪੜ੍ਹਾਉਂਦੀ ਹੈ, ਜਵਾਨ ਹੋ ਗਏ ਦੋਨੇ। ਮਾਂ ਨੂੰ ਕੋਈ ਇਹੀ ਜਿਹੀ ਬਿਮਾਰੀ ਹੁੰਦੀ ਹੈ, ਉਹਨੂੰ ਪਤਾ ਹੁੰਦਾ ਵੀ ਮੈਂ ਬਚਦੀ ਨਹੀਂ। ਉਹ ਆਪਦੇ ਪੁੱਤ ਦਾ ਤਾਂ ਵਿਆਹ ਕਰ ਲੈਂਦੀ ਹੈ, ਬਿੰਦਰ ਦਾ, ਪਰ ਜਿਹੜੀ ਨੂੰਹ ਆਉਂਦੀ ਹੈ ਨਿੰਮੀ, ਉਹ ਕੋਈ ਬਹੁਤੇ ਵਧੀਆ ਸੁਭਾਅ ਦੀ ਨਹੀਂ ਹੁੰਦੀ। ਉਹਦੇ ਸੁਭਾਅ ਨੂੰ ਦੇਖ ਕੇ ਮਾਂ ਘਰ ਅਤੇ ਕੁਛ ਗਹਿਣੇ ਹੁੰਦੇ ਨੇ, ਉਹ ਆਪਦੀ ਕੁੜੀ ਦੇ ਨਾਂ ਕਰਾ ਦਿੰਦੀ ਹੈ, ਜੀਤੀ ਦੇ, ਕਿਉਂਕਿ ਉਹਨੂੰ ਪਤਾ ਵੀ ਹਲੇ ਇਹਦਾ ਵਿਆਹ ਹੋਣਾ ਹੈ। ਤੇ ਬਿੰਦਰ ਨੂੰ ਕਹਿਣ ਲੱਗੀ ਵੀ ਪੁੱਤ, ਤੇਰੇ ਸਹਾਰੇ ਛੱਡ ਕੇ ਜਾਊਂਗੀ, ਵੀ ਮੈਂ ਤਾਂ ਬਚਦੀ ਨਹੀਂ। ਭੈਣ ਦਾ ਜਿਹਾ ਜਿਹਾ ਹੋਇਆ ਤੈਥੋਂ ਵਿਆਹ ਤੈਂ ਕਰਨਾ ਹੈ। ਉਹ ਕਹਿੰਦਾ, "ਮਾਂ, ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦਾ।" ਕਹਿੰਦੇ ਹੁੰਦੇ ਆਪਾਂ, ਚਾਹੇ ਆਪਾਂ ਨੂੰ ਦਿਸਦਾ ਹੀ ਹੋਵੇ। ਤਾਂ ਉਹ ਕਹਿੰਦਾ, "ਮਾਂ, ਤੈਨੂੰ ਕੁਛ ਨਹੀਂ ਹੋਣ ਦਿੰਦਾ ਤੇ ਸਾਰਾ ਕੁਛ ਮੈਂ ਆਪੇ ਕਰੂੰਗਾ, ਮੇਰੀ ਭੈਣ ਦਾ ਵਿਆਹ ਵੀ ਕਰੂੰ, ਤੂੰ ਵੀ ਦੇਖੇਂਗੀ ਖੁਸ਼ੀਆਂ।" ਚਲੋ ਜੀ, ਕੁਛ ਦਿਨਾਂ ਬਾਅਦ ਮਰ ਜਾਂਦੀ ਹੈ ਉਹਦੀ ਮਾਂ। ਬਿੰਦਰ ਨੂੰ ਪਤਾ ਹੁੰਦਾ, ਆਪਦੇ ਪੁੱਤ ਨੂੰ ਪੁੱਛ ਕੇ ਹੀ ਉਹ ਗਹਿਣੇ ਤੇ ਘਰ ਆਪਦੀ ਧੀ ਦੇ ਨਾਂ ਕਰਾ ਕੇ ਜਾਂਦੀ ਹੈ। ਤਾਂ ਹੁਣ 2 ਕੁ ਸਾਲ ਲੰਘੇ, ਭੈਣ ਭਾਈ ਦਾ ਪਿਆਰ ਓਨਾ ਹੀ ਹੈ, ਪਰ ਉਹ ਭਰਜਾਈ ਉਹਨੂੰ ਚੰਗਾ ਨਹੀਂ ਸਮਝਦੀ ਜੀਤੀ ਨੂੰ। ਤਾਂ ਬਿੰਦਰ ਨੇ ਸੋਚਿਆ ਵੀ ਜੇ ਮੈਂ USA ਚਲਿਆ ਜਾਵਾਂ, ਵਧੀਆ ਕਮਾਈ ਹੋਊ ਉੱਥੇ। ਉਹ ਜਿਵੇਂ ਕਿਵੇਂ ਕਰਕੇ ਆਪਦੀ ਫਾਈਲ ਲਾ ਦਿੰਦਾ ਹੈ ਤੇ ਉਹਦਾ ਵੀਜ਼ਾ ਲੱਗ ਜਾਂਦਾ ਹੈ, USA ਜਾਣ ਲੱਗਦਾ ਹੈ। ਤਾਂ ਬੜੀਆਂ ਖੁਸ਼ੀਆਂ ਨੇ ਘਰ 'ਚ।
ਉਹ ਜਦੋਂ ਜਾਣ ਲੱਗਿਆ, ਉਹਦੀ ਭੈਣ ਰੋਜ਼ ਕਿਹਾ ਕਰੇ ਪਹਿਲਾਂ ਉਹਨੂੰ, "ਵੀਰੇ ਤੂੰ ਨਾ ਜਾ, ਮੈਂ ਇਕੱਲੀ ਰਹਿ ਜੂੰਗੀ।" ਉਹ ਕਹਿੰਦਾ, "ਭੈਣੇ, ਤੇਰਾ ਵਿਆਹ ਵੀ ਕਰਨਾ, ਮੈਂ ਬਹੁਤ ਪੈਸਾ ਭੇਜੂੰ ਉੱਧਰੋਂ, ਪੈਸੇ ਬਹੁਤ ਬਣਦੇ ਨੇ, ਕਮਾ ਕੇ ਮੈਂ ਭੇਜੂੰਗਾ। ਜਿੰਨੀ ਮਿਹਨਤ ਉਰੇ ਕਰਦਾ, ਇੱਥੇ ਤਾਂ ਮੁੱਲ ਨਹੀਂ ਮਿਲਦਾ, ਵੀ ਉੱਥੇ ਮੇਰੀ ਮਿਹਨਤ ਦਾ, ਪੜ੍ਹਾਈ ਦਾ ਮੈਨੂੰ ਮੁੱਲ ਮਿਲੂਗਾ। ਚਲੋ, ਜਦੋਂ ਉਹ ਜਾਣ ਲੱਗਿਆ ਤਾਂ ਭੈਣ ਜਿਹੜਾ ਮੇਨ ਦਰਵਾਜ਼ਾ ਸੀ ਉਹਨਾਂ ਦਾ, ਉੱਥੇ ਖੜ੍ਹ ਕੇ ਉਹਨੂੰ ਕਹਿਣ ਲੱਗੀ, "ਵੀਰੇ ਨਾ ਜਾ, ਮੈਂ ਇਕੱਲੀ ਰਹਿ ਜੂੰਗੀ।" ਚਲੋ ਜੀ, ਹੁਣ ਜਾਣਾ ਤਾਂ ਹੈਗਾ ਹੀ ਸੀ, ਤਾਂ ਚਲਿਆ ਗਿਆ ਬਿੰਦਰ। ਹੁਣ ਉਹ ਪੈਸੇ ਭੇਜਦਾ ਉੱਧਰੋਂ, ਕਮਾਈ ਵਧੀਆ ਹੁੰਦੀ ਹੈ, ਉਹਨੂੰ ਵਧੀਆ ਜੋਬ ਮਿਲ ਜਾਂਦੀ ਹੈ, ਪੜ੍ਹਿਆ ਲਿਖਿਆ ਹੁੰਦਾ ਹੈ, ਤਾਂ ਅਕਾਊਂਟ 'ਚ ਪਾ ਦਿੰਦਾ ਨਿੰਮੀ ਦੇ 'ਚ। ਤਾਂ ਹੁਣ ਜਦੋਂ ਉਹਨੇ ਵੀ ਹਿਸਾਬ ਦੇ ਰੱਖਿਆ ਹੋਇਆ ਸੀ ਵੀ ਮੈਂ ਇੰਨੇ ਪੈਸੇ ਭੇਜਤੇ, ਨਿੰਮੀ ਨੂੰ ਕਹਿਣ ਲੱਗਿਆ ਵੀ ਨਿੰਮੀ, ਵੀ ਮੈਥੋਂ ਤਾਂ ਨਹੀਂ 4-5 ਸਾਲ ਆਇਆ ਜਾਣਾ, ਵੀ ਤੂੰ ਹੁਣ ਇਹਦਾ ਜੀਤੀ ਦਾ ਨਾ ਵਧੀਆ ਮੁੰਡਾ ਦੇਖ ਕੇ ਕੋਈ ਵਿਆਹ ਕਰ ਦੀਂ, ਮੈਨੂੰ ਫੋਟੋਆਂ ਫੂਟੋਆਂ ਭੇਜਿਓ, ਸਾਰਾ ਵਿਆਹ ਦਿਖਾਇਓ। ਉਹਨੂੰ ਤਾਂ ਭਾਈ ਮੌਜ ਲੱਗ ਗਈ ਵੀ ਆਪਦੀ ਮਨ ਮਰਜ਼ੀ ਦਾ ਕਰੂੰਗੀ ਹੁਣ ਮੈਂ। ਤਾਂ ਉਹ ਕਹਿੰਦੀ ਠੀਕ ਹੈ। ਹੁਣ ਭਾਈ ਉਹ ਮੁੰਡਾ ਭਾਲਦੀ ਹੈ ਨਿੰਮੀ ਆਪਦੀ ਨਣਦ ਜੀਤੀ ਵਾਸਤੇ। ਰਿਕਸ਼ਾ ਚਲਾਉਂਦਾ ਹੁੰਦਾ, ਗਰੀਬ ਘਰ ਦਾ ਇਕੱਲਾ ਹੀ ਮੁੰਡਾ ਹੁੰਦਾ, ਹੋਰ ਕੋਈ ਮਾਂ ਬਾਪ, ਭੈਣ ਭਾਈ ਕੁਛ ਨਹੀਂ ਹੁੰਦਾ, ਇੱਕ ਕਮਰੇ 'ਚ ਰਹਿੰਦਾ ਹੁੰਦਾ। ਤਾਂ ਕਿਸੇ ਦੇ ਫੰਕਸ਼ਨ 'ਤੇ ਜਾਂਦੀ ਹੈ, ਉੱਥੋਂ ਫੋਟੋਆਂ ਖਿੱਚ ਲਿਆਉਂਦੀ ਹੈ। ਖਾਣੇ ਦੇ ਟੇਬਲ 'ਤੇ ਖਾਣੇ ਲੱਗੇ ਹੋਏ ਨੇ, ਉਹਦੀਆਂ ਫੋਟੋਆਂ ਖਿੱਚ ਲਿਆਉਂਦੀ ਹੈ ਆ ਕੇ। ਹੁਣ ਮੁੰਡਾ ਵੀ 15-16 ਸਾਲ ਜੀਤੀ ਤੋਂ ਵੱਡਾ ਹੁੰਦਾ ਹੈ, ਅੱਧੀ ਉਮਰ ਦਾ ਮੁੰਡਾ ਹੁੰਦਾ ਜਿਹਦੇ ਨਾਲ ਵਿਆਹੁੰਦੀ ਹੈ। ਉਹਨੂੰ ਪਤਾ ਵੀ ਇਹਨੇ ਕੁਛ ਦੇਣਾ ਨਹੀਂ, ਲੈਣਾ ਨਹੀਂ ਮੈਨੂੰ, ਗਰੀਬ ਬੰਦੇ ਨੇ, ਵੀ ਚੱਲ ਫੇਰੇ ਕਰਾ ਕੇ ਤੋਰ ਦੂੰਗੀ। ਹੁਣ ਜੀ ਬਿੰਦਰ ਨੂੰ ਕੋਈ ਕਿਸੇ ਫੰਕਸ਼ਨ 'ਤੇ ਜਦੋਂ ਜਾਂਦੀ ਹੈ, ਕਿਸੇ ਮੁੰਡੇ ਦੀ ਸੋਹਣੇ ਜਿਹੇ ਦੀ ਫੋਟੋ ਖਿੱਚ ਲੈਂਦੀ ਹੈ, ਬਿੰਦਰ ਨੂੰ ਭੇਜ ਦਿੰਦੀ ਹੈ ਵੀ ਆਹ ਮੁੰਡਾ ਮੈਂ ਜੀਤੀ ਵਾਸਤੇ ਚੁਣਿਆ ਹੈ। ਉਹ ਬੜਾ ਖੁਸ਼ ਹੁੰਦਾ ਦੇਖ ਕੇ। ਕਹਿੰਦੀ ਵਧੀਆ ਸਰਕਾਰੀ ਜੋਬ 'ਤੇ ਲੱਗਿਆ ਹੋਇਆ ਹੈ, ਵਧੀਆ ਘਰ-ਬਾਰ ਹੈ, ਉਹਨੂੰ ਕਹਿੰਦੀ ਹੈ। ਹੁਣ ਉਹ ਤਾਂ ਐਡੀ ਦੂਰ ਬੈਠਾ ਵਿਚਾਰਾ, ਉਹ ਸੱਚ ਮੰਨ ਲੈਂਦਾ। ਉਹ ਹੁਣ ਵਿਆਹ ਦਾ ਦਿਨ ਆਉਂਦਾ ਜਦੋਂ, ਵਧੀਆ ਵਿਆਹ ਵਾਲਾ ਸੂਟ ਮੁੰਡੇ ਨੂੰ ਸਮਾ ਕੇ ਦੇ ਦਿੰਦੀ ਹੈ, ਵਿਆਹ ਵਾਲਾ ਵਧੀਆ ਲਹਿੰਗਾ ਲੂੰਗਾ ਆਪਦੀ ਨਣਦ ਨੂੰ ਦਿੰਦੀ ਹੈ।
ਉਹਨਾਂ ਦੀਆਂ ਫੋਟੋਆਂ ਉਹਦੇ ਸਿਹਰੇ ਲੱਗੇ ਹੋਏ ਮੁੰਡੇ ਦੇ, ਉਵੇਂ ਸਿਹਰੇ ਦੇ ਵਿੱਚ ਹੀ ਫੋਟੋ ਭੇਜ ਦਿੰਦੀ ਹੈ ਉਹਨੂੰ ਉਸੇ ਟਾਈਮ। ਤੇ ਉਹ ਵਿਚਾਰਾ ਸੱਚ ਮੰਨ ਲੈਂਦਾ। ਜਿਹੜੀਆਂ ਹੋਰ ਪਾਸਿਓਂ ਫੋਟੋਆਂ ਖਿੱਚ ਕੇ ਲਿਆਈ ਹੁੰਦੀ ਹੈ ਵੀ ਆਹ ਇੰਨਾ ਇਕੱਠ ਕੀਤਾ ਮੈਂ, ਉਹ ਪਾ ਦਿੰਦੀ ਆ, ਦੇਖ ਆਹ ਮੈਂ ਖਾਣੇ 'ਤੇ, ਆਹ ਖਾਣੇ ਦੇ ਟੇਬਲ ਦੀਆਂ ਭੇਜਦੀ ਆਂ। ਨਾਲ ਕਹਿ ਦਿੰਦੀ ਆ, ਮੈਂ ਬਿਜ਼ੀ ਬਹੁਤ ਹਾਂ, ਨਹੀਂ ਮੈਂ ਤੈਨੂੰ ਵੀਡੀਓ ਕਾਲ 'ਤੇ ਦਿਖਾਉਂਦੀ ਸਾਰਾ ਕੁਛ। ਤਾਂ ਉਹ ਉੱਧਰ ਬੜਾ ਖੁਸ਼ ਹੁੰਦਾ ਵੀ ਸ਼ੁਕਰ ਹੈ ਮੇਰੀ ਭੈਣ ਦਾ ਵਧੀਆ ਘਰੇ ਵਿਆਹ ਹੋ ਰਿਹਾ। ਹੁਣ ਭਾਈ ਵਿਆਹ ਕਰ ਦਿੰਦੀ ਹੈ, ਕੁਛ ਦਿੰਦੀ ਨਹੀਂ, ਲੈਂਦੀ ਨਹੀਂ, ਗਰੀਬ ਮੁੰਡਾ ਹੈ। ਚਲੋ ਜੀਤੀ ਵਿਚਾਰੀ ਰੋਂਦੀ ਪਿੱਟਦੀ ਜਾਂਦੀ ਹੈ ਸਹੁਰੇ ਆਪਦੇ। ਤਾਂ 15-16 ਸਾਲ ਤਾਂ ਵੈਸੇ ਹੀ ਵੱਡਾ ਹੈ। ਜੀਤੀ ਦੇ ਘਰੇ ਇੱਕ ਬੇਟਾ ਹੋਇਆ ਜਾ ਕੇ, ਉਹਨੂੰ ਦੱਸਤਾ ਵੀ ਤੇਰੇ ਭਾਣਜਾ ਹੋਇਆ, ਮੈਂ ਇੰਨਾ ਕੁਛ ਦੇ ਕੇ ਆਈ ਹਾਂ, ਆਹ ਕਰਕੇ ਆਈ ਹਾਂ, ਐਂ ਕਰਕੇ ਆਈ ਹਾਂ। ਉਹ ਵਿਚਾਰਾ ਬੜਾ ਖੁਸ਼ ਹੁੰਦਾ ਵੀ ਮੇਰੀ ਭੈਣ ਤਾਂ ਬਹੁਤ ਕਰਦੀ ਹੈ। ਤਾਂ ਹੁਣ ਲੰਘ ਜਾਂਦੇ ਨੇ 2 ਸਾਲ ਫੇਰ ਜੀਤੀ ਦਾ ਵਿਆਹ ਹੋਏ ਨੂੰ। ਇੱਕ ਦਿਨ ਫਿਰ ਉਹ ਜਦੋਂ ਦੀਵਾਲੀ ਆਉਂਦੀ ਹੈ, 20,000 ਤਾਂ ਉਦੋਂ ਸਪੈਸ਼ਲ ਭੇਜਦਾ ਵੀ ਆਹ ਜੀਤੀ ਨੂੰ ਦੇਣਾ, ਤੈਂ ਉਹਨੂੰ ਕਹਿ ਦੀਂ ਵੀ ਮੈਂ ਉਹਨੂੰ ਵੀ ਤੇਰੇ ਵੀਰੇ ਨੇ ਭੇਜਿਆ, ਆਪਦਾ ਖੁੱਲ੍ਹ ਕੇ ਦੀਵਾਲੀ ਮਨਾਵੇ। ਤੇ ਬਾਕੀ ਵੈਸੇ ਵੀ ਉਹਨੂੰ ਦਿੰਦਾ ਰਹਿੰਦਾ। ਜਿਹੜੇ ਭੇਜਦਾ ਉਹ ਨਿੰਮੀ ਉਹਨੂੰ ਕੋਈ ਪੈਸਾ ਨਾ ਦੀਵਾਲੀ ਨੂੰ ਦਿੰਦੀ ਹੈ, ਨਾ ਕਦੇ ਵੀ ਦਿੰਦੀ ਹੈ, ਕੁਛ ਨਹੀਂ ਦਿੰਦੀ ਉਹਨੂੰ। ਹੁਣ ਇੱਕ ਦਿਨ ਉਹਨੇ ਪੁੱਛਿਆ, ਬਿੰਦਰ ਕਹਿੰਦਾ, ਨਿੰਮੀ, ਕਹਿੰਦਾ ਤੂੰ ਜੀਤੀ ਨੂੰ ਨਾਲ ਲਿਜਾ ਕੇ, ਕਰਵਾ ਚੌਥ ਸੀ, ਕਹਿੰਦਾ ਤੂੰ ਉਹਨੂੰ ਸੂਟ ਵਧੀਆ ਦਵਾ ਕੇ ਲਿਆਈ। ਉਹਨੂੰ ਕਿ ਚਲੋ ਕਰਵਾ ਚੌਥ ਲੰਘਿਆ, ਉਹਨੂੰ ਫੋਨ ਕਰਦੀ ਹੈ, ਕਹਿੰਦੀ ਮੈਂ ਜੀਤੀ ਨੂੰ ਲਗਾਈ ਸੀ, ਬੜੀ ਖੁਸ਼ ਹੋਈ ਜੀਤੀ, ਉਹਨੂੰ ਮਨਪਸੰਦ ਦਾ ਸੂਟ ਦਵਾ ਕੇ ਲਿਆਈ ਆਂ, ਜਦ ਕਿ ਕੁਛ ਵੀ ਨਹੀਂ ਕਰਿਆ ਉਹਨੇ। ਹੁਣ ਜੀਤੀ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਗਰੀਬੀ ਗਰੀਬੀ ਦੇ ਵਿੱਚ ਹੀ, ਰਿਕਸ਼ੇ ਤੋਂ ਕਿੰਨੀ ਕੁ ਆਮਦਨੀ ਹੁੰਦੀ ਹੈ, ਉਹ ਇਲਾਜ ਨਹੀਂ ਕਰਾ ਸਕੀ, ਉਹ ਮਰ ਜਾਂਦਾ ਹੈ। ਹੁਣ ਉਹ ਉੱਥੋਂ ਉਹ ਕਮਰਾ ਛੱਡ ਕੇ ਉਹ ਕਿਸੇ ਝੁੱਗੀ ਝੌਂਪੜੀ 'ਚ ਜਾ ਕੇ ਰਹਿਣ ਲੱਗ ਜਾਂਦੀ ਹੈ।
ਤਾਂ ਹੁਣ ਉਹਨੇ ਆਉਣਾ, ਉਹਦੇ ਭਾਈ ਨੇ, ਬਿੰਦਰ ਨੇ। ਜਿਹੜੇ ਉਹਨੇ ਤਰੀਕ ਦਿੱਤੀ ਵੀ ਮੈਂ ਇੰਨੇ ਵਜੇ ਤੁਹਾਡੇ ਕੋਲ ਪਹੁੰਚੂੰਗਾ ਆਹ ਤਰੀਕ ਨੂੰ। ਤਾਂ ਵਧੀਆ ਫੰਕਸ਼ਨ ਰੱਖ ਰੱਖਿਆ ਨਿੰਮੀ ਨੇ ਘਰੇ। ਭੈਣ ਭਾਈ ਹੋਰ ਬੁਲਾਏ ਹੋਏ ਨੇ, ਰਿਸ਼ਤੇਦਾਰ, ਵਧੀਆ ਵਧੀਆ ਪਕਵਾਨ ਬਣਾਏ ਹੋਏ ਨੇ, ਪਰ ਜੀਤੀ ਦਾ ਕੋਈ ਪਤਾ ਨਹੀਂ। ਚਲੋ, ਉਹ ਘੜੀ ਵੀ ਆ ਜਾਂਦੀ ਹੈ, ਬਿੰਦਰ ਆ ਜਾਂਦਾ ਜਦੋਂ, ਸਾਰੇ ਖੁਸ਼ ਨੇ ਬਹੁਤ, ਬਿੰਦਰ ਆ ਗਿਆ, ਬਿੰਦਰ ਆ ਗਿਆ। ਉਹ ਅੰਦਰ ਆਉਣ ਸਾਰ ਪੁੱਛਦਾ, "ਨਿੰਮੀ, ਮੈਨੂੰ ਜੀਤੀ ਨਹੀਂ ਦਿਸਦੀ ਕਿਤੇ?" ਉਹ ਕਹਿੰਦੀ, "ਇੱਥੇ ਹੀ ਹੋਊਗੀ, ਇਕੱਠ ਇੰਨਾ ਹੈ, ਇਕੱਠ ਵੱਠ ਦੇ ਵਿੱਚ ਹੀ ਹੋਊਗੀ ਕਿਤੇ।" ਤੇ ਉਹ ਸਾਰੇ ਇਕੱਠ ਵੱਠ 'ਚ ਫਿਰਦਾ ਹੈ, ਦੇਖਦਾ ਹੈ, ਲੋਕਾਂ ਨੂੰ ਮਿਲਦਾ ਹੈ, ਪਰ ਉਹਦੀ ਨਿਗਾਹ 'ਚ ਉਹਨੂੰ ਆਪਦੀ ਭੈਣ ਉਵੇਂ ਹੀ ਬਾਰ ਮੂਹਰੇ ਖੜ੍ਹੀ ਦਿਸੀ ਜਾਂਦੀ ਹੈ ਵੀ ਵੀਰੇ ਤੂੰ ਜਾ ਨਾ, ਮੈਂ ਇਕੱਲੀ ਰਹਿ ਜੂੰਗੀ। ਉਹ ਫੇਰ ਆਉਂਦਾ ਨਿੰਮੀ ਕੋਲੇ, "ਨਿੰਮੀ, ਜੀਤੀ ਤਾਂ ਮੈਨੂੰ ਕਿਤੇ ਦਿਸਦੀ ਨਹੀਂ, ਹੋਰ ਸਾਰੇ ਭੈਣ ਭਾਈ ਬੈਠੇ ਨੇ।" ਉਹ ਕਹਿੰਦੀ, "ਮੈਂ ਤਾਂ ਬਿਜ਼ੀ ਹਾਂ, ਤੁਸੀਂ ਆਪੇ ਹੀ ਲੱਭ ਲਓ, ਇੱਥੇ ਹੀ ਹੈ।" ਕਹਿੰਦੀ, "ਮੈਨੂੰ ਪਤਾ ਹੈ," ਕਹਿੰਦੀ, "ਇੱਥੇ ਵਿੱਚ ਹੀ ਹੋਣੀ ਹੈ, ਤੁਹਾਨੂੰ ਇਕੱਠ 'ਚ ਪਤਾ ਨਹੀਂ ਲੱਗਦਾ।" ਉਹ ਕਹਿੰਦਾ, "ਇੰਨਾ ਤਾਂ ਇਕੱਠ ਵੀ ਨਹੀਂ ਹੈ ਵੀ ਮੈਨੂੰ ਮੇਰੀ ਭੈਣ ਨਾ ਦਿਸੇ। ਗੱਲ ਦੱਸ," ਕਹਿੰਦਾ, "ਮੈਨੂੰ ਕੀ ਹੈ, ਤੈਂ ਉਹਨੂੰ ਬੁਲਾਇਆ ਵੀ ਹੈ?" ਕਹਿੰਦੀ, "ਲੈ ਹਾਂ, ਬੁਲਾਇਆ ਤਾਂ ਹੈ।" ਉਹ ਕਹਿੰਦਾ, "ਫਿਰ ਦਿਸਦੀ ਕਿਉਂ ਨਹੀਂ?" ਕਹਿੰਦੀ, "ਬੁਲਾਇਆ ਤਾਂ ਮੈਂ ਸੀ," ਕਹਿੰਦੀ, "ਮੈਨੂੰ ਤਾਂ ਲੱਗਦਾ ਉਹ ਕਲਕੱਤੇ ਗਈ ਹੋਈ ਆ।" ਉਹ ਕਹਿੰਦਾ, "ਹੁਣ ਤਾਂ ਤੂੰ ਕਹਿੰਦੀ ਸੀ ਅੰਦਰ ਹੈ, ਇੱਥੇ ਹੀ ਹੈ, ਵਿੱਚ ਹੀ ਹੈ, ਹੁਣ ਤੂੰ ਕਹਿੰਦੀ ਹੈ ਕਲਕੱਤੇ ਗਈ ਹੋਈ ਹੈ।" ਚਲੋ ਜੀ, ਬੜਾ ਦੁਖੀ ਹੁੰਦਾ ਵਿਚਾਰਾ। ਖਾਣਾ ਖੂਣਾ ਮਹਿਮਾਨਾਂ ਨੇ ਖਾਧਾ, ਜਦੋਂ ਜਾਣ ਲੱਗੇ ਸਭ, ਤਾਂ ਹੁਣ ਉਹ ਬਿੰਦਰ ਪੈਕ ਕਰ ਲੈਂਦਾ ਦੋ ਡੱਬੇ ਖਾਣੇ ਦੇ ਵੱਡੇ ਵੱਡੇ। ਉਹਨੂੰ ਕਹਿਣ ਲੱਗਿਆ, "ਐਡਰੈਸ ਦੇ ਮੈਨੂੰ ਘਰ ਦਾ।" ਐਡਰੈਸ ਦੇ ਦਿੰਦੀ ਹੈ, ਸਹੀ ਉਹ ਐਡਰੈਸ ਦਿੰਦੀ ਹੈ। ਤਾਂ ਬਿੰਦਰ ਜਾਂਦਾ ਖਾਣਾ ਲੈ ਕੇ ਆਪਦੀ ਭੈਣ ਦੇ ਘਰੇ। ਜਾ ਕੇ ਦੇਖਦਾ ਵੀ ਉੱਥੇ ਤਾਂ ਜਿੰਦਾ ਲੱਗਿਆ ਪਿਆ ਬਾਹਰ। ਜਿੰਦਾ ਵੀ ਐਂ ਜਿਹਾ ਵੀ ਜਿਹਦੇ ਉੱਤੇ ਧੂਲ ਮਿੱਟੀ ਜੰਮੀ ਹੋਈ ਆ, ਜਿਵੇਂ ਚਿਰਾਂ ਤੋਂ ਕਿਸੇ ਨੇ ਖੋਲ੍ਹਿਆ ਹੀ ਨਹੀਂ ਹੁੰਦਾ। ਉਹ ਮੁੜ ਆਉਂਦਾ, ਆ ਕੇ ਫਰਿੱਜ 'ਚ ਧਰ ਦਿੰਦਾ ਖਾਣੇ ਦੇ ਡੱਬੇ। ਉਹਨੂੰ ਫੇਰ ਪੁੱਛਦਾ ਵੀ ਜੀਤੀ ਤਾਂ ਹੈ ਨਹੀਂ ਸੀ? ਉਹ ਕਹਿੰਦੀ, "ਮੈਂ ਦੱਸਿਆ ਤਾਂ ਹੈ ਵੀ ਉਹ ਕਲਕੱਤੇ ਗਈ ਹੋਊਗੀ।"
ਉਹ ਕਹਿੰਦਾ ਵੀ ਘਰੇ ਤਾਂ ਜਿਹੜਾ ਜਿੰਦਾ ਲੱਗਿਆ, ਉਹ ਐਂ ਲੱਗਦਾ ਵੀ ਜਿਵੇਂ ਖੋਲ੍ਹਿਆ ਹੀ ਨਹੀਂ ਕਿਸੇ ਨੇ, ਧੂਲ ਮਿੱਟੀ ਜੰਮੀ ਪਈ ਹੈ। ਕਹਿੰਦੀ ਫਿਰ ਵੀ ਮੈਨੂੰ ਹੁਣ ਨਹੀਂ ਮੈਨੂੰ ਪਤਾ, ਕਹਿੰਦੀ ਹੁਣ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਥੋਂ ਜਾਇਆ ਵੀ ਨਹੀਂ ਗਿਆ, ਤੇਰੀ ਆਉਣ ਦੀ ਉਡੀਕ 'ਚ ਲੱਗੀ ਰਹੀ ਮੈਂ ਤਾਂ, ਕਹਿੰਦੀ ਤਿਆਰੀਆਂ ਕਰਦੀ। ਉਹ ਸਮਝ ਗਿਆ। ਹੁਣ ਉਹ ਸਵੇਰੇ, ਉਹਨੂੰ ਰਾਤ ਮਸਾਂ ਲੰਘੀ, ਬਿੰਦਰ ਸਵੇਰੇ ਫੇਰ ਜਾਂਦਾ, ਜਾ ਕੇ ਗਵਾਂਢੀਆਂ ਨੂੰ ਪੁੱਛਦਾ ਉਹਨਾਂ ਦਿਆਂ ਨੂੰ ਵੀ ਇਸ ਆਹ ਜਿਹੜਾ ਜਿੰਦਾ ਲੱਗਿਆ ਹੋਇਆ ਵੀ ਇਹ ਤੁਹਾਨੂੰ ਪਤਾ ਕਿੱਥੇ ਰਹਿੰਦੇ ਨੇ, ਕਿੱਥੇ ਗਏ ਹੋਏ ਨੇ? ਤਾਂ ਅੰਦਰੋਂ ਇੱਕ ਮਾਤਾ ਨਿਕਲੀ, ਉਹ ਕਹਿੰਦੀ, ਬੇਟਾ, ਵੀ ਇਹਨੂੰ ਤਾਂ 2 ਸਾਲ ਹੋ ਗਏ ਕੁੜੀ ਨੂੰ ਗਈ ਨੂੰ। ਉਹ ਕਹਿੰਦਾ, ਪਤਾ ਵੀ ਕਿੱਥੇ ਗਏ ਨੇ? ਕਹਿੰਦੀ, ਨਾ। ਕਹਿੰਦੀ, ਬੜੀ ਗਰੀਬੀ ਸੀ ਵਿਚਾਰੀ ਦੇ, ਇੱਕ ਬੇਟਾ ਹੋਇਆ ਤੇ ਉਸ ਤੋਂ ਬਾਅਦ ਉਹਦੇ ਘਰ ਵਾਲਾ ਰਿਕਸ਼ਾ ਚਲਾਉਂਦਾ ਸੀ, ਉਹਦੇ ਨਾਲ ਆਮਦਨੀ ਨਾਲ ਕੋਈ ਕਿੰਨਾ ਕੁ ਆਮਦਨੀ ਹੁੰਦੀ ਹੈ। ਉਹਨੇ ਸਾਰਾ ਕੁਛ ਦੱਸਤਾ ਵੀ ਉਹ ਬਿਮਾਰ ਸੀ, ਉਹ ਤੋਂ ਇਲਾਜ ਵੀ ਨਹੀਂ ਕਰਾਇਆ ਗਿਆ ਜੀਤੀ ਤੋਂ, ਵੀ ਉਹਦੀ ਡੈਥ ਹੋ ਗਈ। ਉਦੋਂ ਬਾਅਦ ਫਿਰ ਇਹ ਕਮਰਾ ਛੱਡ ਕੇ ਉਹ ਚਲੀ ਗਈ, ਵੀ ਹੁਣ ਇਹ ਨਹੀਂ ਮੈਨੂੰ ਪਤਾ ਉਹ ਕਿੱਥੇ ਗਈ ਹੈ, ਵੀ ਇੱਕ ਉਹਦਾ ਬੇਟਾ ਉਹਦੇ ਨਾਲ, ਦੋਨੋਂ ਨੇ। ਉਹ ਫੇਰ ਆਉਂਦਾ ਰੋਂਦਾ ਰੋਂਦਾ ਘਰੇ, ਆ ਕੇ ਉਹਨੂੰ ਪੁੱਛਦਾ, ਨਿੰਮੀ, ਮੈਂ ਆਹ ਸੁਣ ਕੇ ਆਇਆ, ਦੱਸ ਮੇਰੀ ਭੈਣ ਕਿੱਥੇ ਹੈ, ਤੈਨੂੰ ਪਤਾ ਹੋਣਾ ਚਾਹੀਦਾ। ਤਾਂ ਕੀ ਤੂੰ ਪੈਸੇ ਦਿੰਦੀ ਤੀ ਉਹਨੂੰ? ਉਹ ਬੋਲਦੀ ਨਹੀਂ। ਉਹ ਸਮਝ ਜਾਂਦਾ। ਤਾਂ ਉਹਨੂੰ ਕਹਿਣ ਲੱਗਿਆ ਵੀ ਜੇ ਤੂੰ ਉਹਨੂੰ ਪੈਸੇ ਦਿੰਦੀ ਸੀ ਨਾ, ਵੀ ਮੈਨੂੰ ਸਾਰੀਆਂ ਰਸੀਦਾਂ ਦਿਖਾ ਜਿਹੜੇ ਤੈਂ ਉਹਨੂੰ ਪੈਸੇ ਦਿੱਤੇ ਨੇ, ਤੈਨੂੰ ਮੈਂ ਕਿਹਾ ਸੀ ਹਿਸਾਬ ਕਿਤਾਬ ਰੱਖਣਾ ਸਾਰਾ। ਉਹਨੂੰ ਕੋਈ ਹੋਰ ਹੀ ਕੁਛ ਦਿਖਾ ਦਿੰਦੀ ਹੈ। ਉਹ ਕਹਿੰਦਾ, ਮੈਂ ਨਹੀਂ ਸੱਚ ਮੰਨਦਾ। ਚਲੋ ਜੀ, ਉਹਨੂੰ ਦੱਸਦੀ ਨਹੀਂ ਹੁਣ ਉਹਨੂੰ ਕੁਛ ਵੀ, ਵੀ ਤੇਰੀ ਭੈਣ ਬਾਰੇ ਮੈਂ, ਕਹਿੰਦੀ ਮੈਂ ਤਾਂ ਜਾਣਦੀ ਨਹੀਂ ਉਹਦੇ ਬਾਰੇ ਉਹ ਕਿੱਥੇ ਹੈ। ਉਹ ਕਹਿੰਦਾ, ਦੇਖ, ਲੱਭ ਤਾਂ ਮੈਂ ਉਹਨੂੰ ਲਊਂਗਾ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ, ਭੈਣ ਨੂੰ ਤਾਂ ਮੈਂ ਲੱਭ ਲੂੰ, ਨਾਲੇ ਆਪਦੇ ਭਾਣਜੇ ਨੂੰ। ਪਰ ਕਹਿੰਦਾ ਵੀ ਫਿਰ ਤੇਰਾ ਮੇਰਾ ਰਿਸ਼ਤਾ ਉਹ ਨਹੀਂ ਰਹਿਣਾ। ਉਹਨੂੰ ਐਂ ਹੁੰਦਾ ਵੀ ਇਹ ਤਾਂ ਐਵੇਂ ਬੋਲੀ ਜਾਂਦਾ, ਚੁੱਪ ਕਰੀ ਰਹਿੰਦੀ ਹੈ, ਬੋਲਦੀ ਹੋਈ ਨਹੀਂ। ਤਾਂ ਹੁਣ ਉਹ ਸਵੇਰ ਤੋਂ ਸ਼ਾਮ ਤੱਕ ਵਿਚਾਰਾ ਫਿਰੀ ਜਾਂਦਾ, ਕਦੇ ਕਿਧਰੇ ਜਾਂਦਾ, ਕਦੇ ਕਿਧਰੇ ਜਾਂਦਾ, ਵੀ ਜੇ ਕੋਈ ਸੂਹ ਲੱਗ ਜੇ ਕਿਧਰੇ, ਮੈਨੂੰ ਦਿਸ ਜੇ ਮੇਰੀ ਭੈਣ ਮਾੜੀ ਮੋਟੀ। ਤਾਂ ਇੱਕ ਦਿਨ ਕੀ ਹੋਇਆ, ਉੱਥੇ ਕੋਈ ਮੰਦਰ ਦੇ ਮੂਹਰੇ ਪ੍ਰਸ਼ਾਦ ਵੰਡ ਰਿਹਾ ਸੀ, ਖਾਣਾ ਵੰਡ ਰਿਹਾ ਸੀ ਕੋਈ ਬੰਦਾ।
ਗਰੀਬ ਗੁਰਬੇ ਉੱਥੋਂ ਖਾਣਾ ਲਿਜਾ ਰਹੇ ਸੀ। ਉੱਥੇ ਖੜ੍ਹ ਗਿਆ ਉਹ, ਤਾਂ ਉਹਨੂੰ ਇੱਕ ਭੁਲੇਖਾ ਪਿਆ ਵੀ ਸਾੜੀ ਜਿਹੀ ਲਪੇਟੀ ਹੋਈ ਆ, ਨਾਲ ਉਹਦੇ ਇੱਕ ਬੱਚਾ ਛੋਟਾ ਜਿਹਾ ਵੀ 2 ਕੁ ਸਾਲ ਦਾ, ਵੀ ਉਹ ਖਾਣਾ ਲੈ ਕੇ ਮੁੜੀ ਹੈ, ਵੀ ਮੈਨੂੰ ਜੀਤੀ ਲੱਗਦੀ ਹੈ ਉਹ। ਉਹ ਆਵਾਜ਼ ਮਾਰਦਾ, "ਜੀਤੀ।" ਉਹ ਇੱਕ ਵਾਰੀ ਤਾਂ ਪਿੱਛੇ ਮੁੜ ਕੇ ਝਾਕਦੀ ਹੈ, ਉਹਨੂੰ ਪਤਾ ਨਹੀਂ ਹੁੰਦਾ ਵੀ ਮੇਰਾ ਭਾਈ ਆਇਆ ਹੋਇਆ। ਜਦੋਂ ਝਾਕਦੀ ਹੈ ਤਾਂ ਉਹ ਜਿਉਂ ਭੱਜਦੀ ਹੈ ਸਿਰ ਤੋੜ, ਜਾ ਕੇ ਝੌਂਪੜੀ 'ਚ ਵੜ ਜਾਂਦੀ ਹੈ। ਉਹ ਵੀ ਪਿੱਛੇ ਭੱਜ ਲੈਂਦਾ ਹੈ। ਬਿੰਦਰ ਨੇ ਦੇਖਿਆ ਵੀ ਆਹ ਝੌਂਪੜੀ 'ਚ ਵੜ ਗਈ। ਉਹਨੇ ਸੋਚਿਆ ਵੀ ਹੁਣ ਤਾਂ ਰਾਤ ਦਾ ਟਾਈਮ ਹੈ, ਵੀ ਮੈਂ ਮੁੜ ਜਾਨਾ, ਵੀ ਲੋਕਾਂ ਨੂੰ ਕੀ ਪਤਾ ਵੀ ਮੈਂ ਤਾਂ ਭਾਈ ਹਾਂ। ਰਾਤ ਉਹਨੂੰ ਜਿਵੇਂ ਕਿਵੇਂ ਕੱਢੀ ਵਿਚਾਰੇ ਨੇ, ਮਸਾਂ ਨਿਕਲਦੀ ਹੈ। ਸਵੇਰ ਨੂੰ ਗਿਆ, ਮੂੰਹ ਨੇਰੇ ਹੀ ਚਲਿਆ ਗਿਆ ਵੀ ਕਿਤੇ ਉਹ ਦਿਨ ਚੜ੍ਹੇ ਤੋਂ ਕਿਧਰੇ ਚਲੀ ਨਾ ਜਾਵੇ। ਜਦੋਂ ਗਿਆ ਤਾਂ ਜੀਤੀ ਨੂੰ ਆਵਾਜ਼ਾਂ ਮਾਰਦਾ, "ਜੀਤੀ, ਮੈਂ ਤੇਰਾ ਭਰਾ ਆ ਗਿਆ, ਮੈਂ ਬਿੰਦਰ ਆਂ ਭੈਣੇ, ਬਾਰ ਖੋਲ੍ਹ ਦੇ।" ਉਹਨੇ ਝੌਂਪੜੀ ਦਾ ਟੁੱਟਿਆ ਜਿਹਾ ਬਾਰ ਖੋਲ੍ਹਿਆ ਵਿਚਾਰੀ ਨੇ। ਇੰਨਾ ਰੋਈ ਫਿਰ, ਭੈਣ ਭਾਈ ਗਲ ਲੱਗ ਕੇ ਇੱਕ ਦੂਜੇ ਦੇ, ਜਿਵੇਂ ਕਹਿੰਦੇ ਨੇ ਵੀ ਉਹਦੇ ਹਾਲਾਤ ਦੇਖ ਕੇ ਬਿੰਦਰ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਵੀ ਇੰਨੀ ਗਰੀਬੀ ਤੇਰੇ ਕੋਲ, ਮੈਂ ਤਾਂ ਇੰਨਾ ਇੰਨਾ ਪੈਸਾ ਭੇਜਦਾ ਰਿਹਾ ਤੇਰੇ ਵਾਸਤੇ। ਉਹਨੂੰ ਕਹਿੰਦਾ, "ਸੱਚ ਦੱਸ, ਨਿੰਮੀ ਨੇ ਤੈਨੂੰ ਕਿੰਨੀ ਕੁ ਵਾਰ ਪੈਸੇ ਦਿੱਤੇ ਨੇ?" ਉਹ ਕਹਿੰਦੀ, "ਵੀਰੇ, ਸ਼ੁਰੂ ਸ਼ੁਰੂ 'ਚ ਦੋ ਵਾਰ ਦਿੱਤੇ ਸੀ, 2-2 ਹਜ਼ਾਰ ਰੁਪਈਆ।" ਉਹ ਕਹਿੰਦਾ, "2000? ਮੈਂ ਤਾਂ 20-20 ਹਜ਼ਾਰ ਦਿੰਦਾ ਰਿਹਾ ਤੈਨੂੰ ਹਰੇਕ ਦੀਵਾਲੀ ਨੂੰ।" ਉਹ ਕਹਿੰਦੀ, "ਨਾ, ਦੋ ਵਾਰ ਦਿੱਤੇ ਨੇ।" ਕਹਿੰਦੀ, "ਉਹਨੇ ਤਾਂ ਮੁੜ ਕੇ ਮੇਰੇ ਘਰੇ ਨਹੀਂ ਆਈ, ਮੇਰਾ ਪਤੀ ਵੀ ਮਰ ਗਿਆ, ਉਹਨੇ ਕੋਈ ਮੇਰੀ ਬਾਤ ਨਹੀਂ ਪੁੱਛੀ।" ਉਹਨੂੰ ਕਹਿੰਦਾ, "ਫਿਰ ਹੁਣ ਮੇਰੇ ਨਾਲ ਚੱਲ।" ਉਹਦੇ ਸੜੇ ਪੜੇ ਕੱਪੜੇ ਉਹਦੇ ਭਾਣਜੇ ਦੇ ਮੁੰਡੇ ਦੇ, ਜੀਤੀ ਦੇ, ਬਿੰਦਰ ਨੇ ਮੋਢੇ ਲਾਇਆ, ਬੱਚਾ ਸੁੱਤਾ ਪਿਆ ਸੀ, ਮੋਢੇ ਲਾ ਕੇ ਉਹਦੀ ਫੜੀ ਬਾਂਹ, ਕਹਿੰਦਾ, "ਛੱਡ ਦੇ ਇੱਥੇ ਜਿਹੜਾ ਕੁਛ ਹੈਗਾ," ਕਹਿੰਦਾ, "ਚੱਲ ਤੂੰ।" ਉਹਨੇ ਬਹੁਤ ਕਿਹਾ ਵੀ ਵੀਰੇ, ਤੁਹਾਡੇ ਘਰੇ ਲੜਾਈ ਪੈ ਜੂ, ਤੂੰ ਮੈਨੂੰ ਨਾ ਲਿਜਾ, ਮੇਰਾ ਟਾਈਮ ਜਿਵੇਂ ਲੰਘੂਗਾ ਮੈਂ ਆਪੇ ਕੱਢੂੰ, ਤੁਹਾਡੀ ਲੜਾਈ ਨਾ ਹੋ ਜੇ। ਉਹ ਕਹਿੰਦਾ, "ਸਾਡੀ ਤਾਂ ਹੋਊ ਏ ਲੜਾਈ ਹੁਣ," ਕਹਿੰਦਾ, "ਮੈਂ ਬਰਦਾਸ਼ਤ ਨਹੀਂ ਕਰਦਾ ਇੰਨਾ ਕੁਛ।" ਚਲੋ ਜੀ, ਉਹਨੂੰ ਘਰੇ ਲੈ ਗਿਆ। ਤਾਂ ਉਹ ਸਾਹਮਣੇ ਸੋਫੇ ਤੇ ਬੈਠੀ ਹੁੰਦੀ ਹੈ ਨਿੰਮੀ, ਪੂਰੀ ਡਰੀ ਸਹਿਮੀ, ਅੱਖਾਂ ਤੋਂ ਪਤਾ ਲੱਗਦਾ ਵੀ ਘਬਰਾਈ ਹੋਈ ਹੈ ਪੂਰੀ। ਜਦੋਂ ਦੇਖਦੀ ਹੈ ਅੰਦਰ ਵੜਦੇ ਨੂੰ, ਪਰੇ ਨੂੰ ਮੂੰਹ ਕਰ ਲੈਂਦੀ ਹੈ।
ਉਹ ਜਾ ਕੇ ਮੂਹਰੇ ਖੜ੍ਹ ਜਾਂਦਾ ਹੈ। ਬੱਚਾ ਗੋਦੀ ਚੱਕਿਆ ਹੋਇਆ ਉਹਦਾ ਭਾਣਜਾ ਤੇ ਨਾਲ ਜੀਤੀ ਹੁੰਦੀ ਹੈ ਉਹਦੀ ਭੈਣ, ਉਹਨੂੰ ਮੂਹਰੇ ਖੜ੍ਹਾ ਦਿੰਦਾ। ਉਹਨੂੰ ਕਹਿਣ ਲੱਗਿਆ ਵੀ, ਤਾਂ ਜੀਤੀ ਤੋਂ ਉਹ ਪਹਿਲਾਂ ਉੱਥੇ ਸਾਰਾ ਕੁਛ ਪੁੱਛਦਾ। ਜਦੋਂ ਜੀਤੀ ਦੱਸ ਦਿੰਦੀ ਹੈ ਵੀ ਮੇਰੇ ਤੋਂ ਘਰ ਤੇ ਗਹਿਣੇ ਵੀ ਉਹਨੇ ਲੈ ਲਏ, ਆਪਦੇ ਨਾਂ ਕਰਾ ਲਏ ਨਿੰਮੀ ਨੇ, ਗਹਿਣੇ ਵੀ ਮੈਂ ਉਹਨੂੰ ਦੇ ਤੇ ਜਦੋਂ ਮੇਰੇ ਤੋਂ ਖੋਹ ਲਏ ਉਹਨੇ, ਘਰ ਵੀ ਉਹਨੇ ਮੈਨੂੰ ਜ਼ਬਰਦਸਤੀ ਮੈਥੋਂ ਆਪਦੇ ਨਾਂ ਕਰਾ ਲਿਆ। ਤਾਂ ਹੁਣ ਉਹ ਜਾ ਕੇ ਕਹਿਣ ਲੱਗਿਆ ਵੀ ਮੈਨੂੰ ਕਾਗਜ਼ ਦੇ ਜਿਹੜਾ ਤੈਂ ਘਰ ਆਪਦੇ ਨਾਂ ਕਰਵਾਇਆ ਤੇ ਗਹਿਣੇ ਦੇ ਮੇਰੇ। ਉਹ ਭਾਈ ਪਹਿਲਾਂ ਤਾਂ ਆਨਾਕਾਨੀ ਜਿਹੀ ਕਰਦੀ ਹੈ, ਫਿਰ ਉਹਨੂੰ ਕਹਿੰਦੀ ਵੀ ਮੈਂ ਤੈਨੂੰ 2 ਘੰਟੇ ਦੇ ਵਿੱਚ ਵਿੱਚ ਦੇ ਦੂੰਗੀ ਸਾਰਾ ਕੁਛ। ਉਹ ਕਹਿੰਦਾ ਮੈਂ ਬਹੁਤ ਬੁਰੀ ਕਰੂੰਗਾ ਤੇਰੇ ਨਾਲ। ਫਿਰ ਉਹ ਡਰ ਜਾਂਦੀ ਹੈ। ਚਲੋ ਜੀ, ਉਹਨੂੰ ਲਿਆ ਕੇ ਦੇ ਦਿੰਦੀ ਹੈ ਕਾਗਜ਼ ਘਰ ਦੇ ਵੀ, ਗਹਿਣੇ ਵੀ। ਉਹਨੂੰ ਕਹਿੰਦਾ ਵੀ ਐਸੇ ਟਾਈਮ ਤੇਰਾ ਮੇਰਾ ਕੋਈ ਨਾਤਾ ਨਹੀਂ, ਮੇਰੇ ਘਰੋਂ ਚਲੀ ਜਾ, ਮੇਰੀ ਤਾਂ ਭੈਣ ਰਹੂਗੀ ਉਰੇ। ਹੁਣ ਉਹਦੇ ਪੈਰੀਂ ਪੈਂਦੀ ਹੈ, ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ। ਉਹ ਕਹਿੰਦਾ ਮੈਂ ਤਾਂ ਮਾਫ ਕਰ ਹੀ ਨਹੀਂ ਸਕਦਾ ਹੁਣ ਤੈਨੂੰ, ਤੈਂ ਗਲਤੀ ਨਹੀਂ, ਤੈਂ ਤਾਂ ਪਾਪ ਕਰੇ ਨੇ, ਬਹੁਤ ਗੁਨਾਹ ਕਰੇ ਨੇ। ਇੱਕ ਮੇਰੀ ਭੈਣ ਗਰੀਬ ਘਰ ਨੂੰ ਵਿਆਹੀ, ਪਹਿਲਾਂ ਤੈਂ ਰਿਕਸ਼ੇ ਵਾਲੇ ਦੇ ਵਿਆਹੀ ਹੈ, ਰਿਕਸ਼ੇ ਵਾਲੇ ਦੇ ਜਾਣ ਵਾਲੀ ਸੀ। ਤੇ ਉਹ ਜੀ ਫਿਰ ਬੜੇ ਉਹਨੇ ਲੇਲੜੀਆਂ ਕੱਢੀਆਂ ਵੀ ਮੈਂ ਅੱਗੇ ਤੋਂ ਨਹੀਂ ਕਰਦੀ। ਉਹ ਕਹਿੰਦਾ ਵੀ ਹੁਣ ਤਾਂ ਮੁੱਕਰ ਜਾ, ਮਰ ਜਾ, ਭੁੱਲ ਜਾ, ਮੈਂ ਨਹੀਂ ਕਹਿੰਦਾ ਤੈਨੂੰ ਘਰੇ ਰੱਖ ਸਕਦਾ ਇਹੀ ਜਿਹੀ ਨੂੰ। ਕਹਿੰਦਾ ਇੰਨੀ ਤੂੰ ਨਿਰਮੋਹੀ ਹੋ ਗਈ। ਭਾਈ ਉਹਨੇ ਕੱਢਤੀ ਘਰੋਂ, ਉਹ ਆਪਦੇ ਮਾਂ ਪਿਓ ਦੇ ਬਾਗੀ। ਤਾਂ ਹੁਣ ਉਹਨੇ ਕੇਸ ਕੀਤਾ ਬਿੰਦਰ ਨੇ। ਕੇਸ ਕਰਕੇ ਉਹਨੇ ਕੋਈ ਐਪਲੀਕੇਸ਼ਨ ਨਾਲ ਪਾਈ ਵੀ ਮੈਂ ਤਾਂ ਬਾਹਰੋਂ ਆਇਆ ਹੋਇਆ। ਹੁੰਦਾ ਹੋਣਾ ਕੋਈ ਵਕੀਲ ਨੇ ਜਿਵੇਂ ਦੱਸਿਆ ਹੋਊ, ਤਾਂ ਉਹਨਾਂ ਦਾ ਤਲਾਕ ਬਹੁਤ ਛੇਤੀ ਕਰਵਾਤਾ ਦੋਹਾਂ ਦਾ। ਤਲਾਕ ਕਰਾ ਕੇ ਹੁਣ ਉਹ ਆਪਦੀ ਭੈਣ ਦੇ ਨਾਲ ਰਹਿੰਦਾ ਉੱਥੇ। ਫਿਰ ਉਹ ਭੈਣ ਦੇ ਤੇ ਭਾਣਜੇ ਦੀ ਫਾਈਲ ਲਾਉਂਦਾ USA ਦੀ। ਤਾਂ ਵਕੀਲ ਨਾਲ ਮਿਲ ਕੇ ਜਦੋਂ ਫਾਈਲ ਲਾਈ ਭਾਣਜੇ ਦੀ ਤੇ ਭੈਣ ਦੀ, ਉਹ ਜਦੋਂ ਕੁਦਰਤ ਫਿਰ ਬਾਂਹ ਫੜਦੀ ਹੈ ਤਾਂ ਉਹਨਾਂ ਨੂੰ ਵੀ ਵੀਜ਼ਾ ਲੱਗ ਗਿਆ। ਫਿਰ ਆਪਦੀ ਭੈਣ ਨੂੰ ਤੇ ਭਾਣਜੇ ਨੂੰ ਲੈ ਕੇ USA ਚਲਿਆ ਗਿਆ। ਮੁੜ ਕੇ ਫੇਰ ਉਹ ਇੰਡੀਆ 'ਚ ਨਹੀਂ ਆਇਆ। ਉੱਧਰ ਹੀ ਉਹਨੇ ਆਪਦੀ ਭੈਣ ਸੈੱਟ ਕਰੀ ਤੇ ਆਪਦਾ ਦੁਬਾਰੇ ਉੱਧਰ ਵਿਆਹ ਕਰਵਾਇਆ। ਕਈ ਵਾਰੀ ਇਹੋ ਜਿਹੇ ਕੰਮ ਹੋ ਜਾਂਦੇ ਨੇ, ਕਈ ਔਰਤਾਂ ਪੁੱਠੇ ਸਿੱਧੇ ਕੰਮ ਕਰ ਦਿੰਦੀਆਂ ਨੇ ਭੈਣ ਭਾਈਆਂ ਨਾਲ, ਪਿੱਛੋਂ ਚਾਹੇ ਫਿਰ ਪਛਤਾਉਣ, ਪਰ ਇਹ ਬਹੁਤ ਮਾੜੀ ਗੱਲ ਹੈ। ਉਹ ਵੀ ਇਸ ਘਰ ਦੀ ਧੀ ਸੀ। ਸੋ ਇੰਨੀ ਕੁ ਕਹਾਣੀ ਹੈ ਜੀ, ਧੰਨਵਾਦ।